ਕਿ ਅਦਾਵਾਂ ਨਾਲ ਤੁਸਾਂ ਕੀ ਕਹਿਰ ਕੀਤਾ, ਅਦਾਵਾਂ ਨਾਲ ਤੁਸਾਂ ਕੀ ਕਹਿਰ ਕੀਤਾ, ਇਹਨਾਂ ਨਜ਼ਰਾਂ ਨਾਲ ਇੱਧਰ ਦੇਖਿਆ ਕਿ ਦੀਵਾਨਾ ਸਾਰਾ ਹੀ ਸ਼ਹਿਰ ਕੀਤਾ। ਸੁਪਨੇ ਵਿੱਚ ਮੈਨੂੰ ਰਾਂਝਣ ਮਿਲਿਆ, ਸੁਪਨੇ ਵਿੱਚ ਮੈਨੂੰ ਰਾਂਝਣ ਮਿਲਿਆ, ਤੇ ਬੇਦਰਦ ਨਾ ਮਿਲਿਆ ਹੱਸ ਕੇ। ਸੁਪਨੇ ਵਿੱਚ ਮੈਨੂੰ ਰਾਂਝਣ ਮਿਲਿਆ ਤੇ ਮੈਂ ਗਲ ਪਾ ਲਈਆਂ ਬਾਵਾਂ। ਹਾਂ ਡਰਦੀ ਮਾਰੀ ਅੱਖ ਨਾ ਖੋਲਾਂ ਕਿਤੇ ਫੇਰ ਵਿਛੜ ਨਾ ਜਾਵਾਂ। ਸੁਪਨੇ ਵਿੱਚ ਮੈਨੂੰ ਰਾਂਝਣ ਮਿਲਿਆ ਤੇ ਬੇਦਰਦ ਨਾ ਮਿਲਿਆ ਹੱਸ ਕੇ। ਹਾਂ ਕੋਲ ਦੀ ਮੇਰੇ ਇੰਜ ਲੰਘ ਜਾਂਦਾ ਜਿਵੇਂ ਚੋਰ ਜਾਂਦੇ ਨੇ ਨੱਸ। ਸਾਦਿਕ ਸਾਨੂੰ ਨਜ਼ਰਾਂ ਲੱਗੀਆਂ ਐਸੇ ਤੀਰ ਮਾਰੇ ਕਸ ਕਸ ਕੇ। ਕਿ ਮਹਿਫਲ ਦੀ ਆਗਾਜ਼ ਹੈ ਨਾ, ਇੱਕ ਇੰਤਜ਼ਾਰ ਹੁੰਦਾ ਹੈ ਨਾ ਕਿ ਮੇਰੇ ਸ਼ੌਂਕ ਦਾ ਨਹੀਂ ਐਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਮੇਰੇ ਸ਼ੌਂਕ ਦਾ ਨਹੀਂ ਐਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ ਹੈ, ਇੰਤਜ਼ਾਰ ਆ ਜਾ। ਕੁਛ ਮੈਂ ਸ਼ਾਇਰੀ ਵੀ ਬੋਲੂੰਗਾ, ਮਤਲਬ ਸਾਰਾ ਟਾਈਮ ਜਿੰਨਾ ਕੁ ਵੀ ਮਿਲਿਆ ਮੈਨੂੰ। ਮੈਂ ਇੱਕ ਲਿਖਿਆ ਸੀਗਾ ਕਿ ਤੇਰੇ ਸ਼ਹਿਰੋਂ ਆਉਂਦੀਆਂ ਖਬਰਾਂ ਨੇ, ਤੇਰੇ ਸ਼ਹਿਰੋਂ ਆਉਂਦੀਆਂ ਖਬਰਾਂ ਨੇ, ਤੂੰ ਸੱਜਣਾ ਸੌਖਾ ਵਸਦਾ ਏ, ਅਸੀਂ ਝੂਠੇ ਲੋਕਾਂ ਸਾਹਮਣੇ ਵੇ ਤੂੰ ਖੁਦ ਲਈ ਖਿੜ ਖਿੜ ਹੱਸਦਾ ਏ। ਤਸਵੀਰ ਤੇਰੀ ਮਹਿਬੂਬ ਨਾਲ, ਤਸਵੀਰ ਤੇਰੀ ਮਹਿਬੂਬ ਨਾਲ ਮੈਂ ਵੇਖੀ ਬਾਹਲਾ ਜੱਚਦਾ ਏ, ਜਿਵੇਂ ਸਾਡੇ ਨਾਲ ਤੂੰ ਰੱਖਦਾ ਸੀ ਕੀ ਆਕੜ ਹੁਣ ਵੀ ਰੱਖਦਾ ਏ। ਮਜਬੂਰੀਆਂ ਦੋਵਾਂ ਪਾਸੇ ਸੀ, ਮਜਬੂਰੀਆਂ ਦੋਵਾਂ ਪਾਸੇ ਸੀ, ਪਰ ਅਸੀਂ ਹੀ ਹਾਂ ਬਦਨਾਮ ਹੋਏ, ਵੇ ਪੰਛੀ ਜਿਉਂਦੇ ਮਰ ਗਏ ਹਾਂ, ਸਾਡੇ ਸਾਹ ਵੀ ਤੇਰੇ ਨਾਮ ਹੋਏ, ਸਾਡੇ ਸਾਹ ਵੀ ਤੇਰੇ ਨਾਮ ਹੋਏ, ਸਾਡੇ ਸਾਹ ਵੀ ਤੇਰੇ ਨਾਮ ਹੋਏ। ਜੇ ਅੱਖਰਾਂ 'ਚ ਇਸ਼ਕ ਨਾ ਹੁੰਦਾ, ਮੈਂ ਟਾਈਟਲ ਦਿੱਤਾ ਸੀਗਾ ਕਿ ਅੱਖਰਾਂ 'ਚ ਇਸ਼ਕ। ਜੇ ਅੱਖਰਾਂ 'ਚ ਇਸ਼ਕ ਨਾ ਹੁੰਦਾ ਤਾਂ ਮੈਂ ਤੇਰੇ ਬਾਰੇ ਲਿਖ ਨਾ ਪਾਉਂਦਾ।
ਤੈਨੂੰ ਦੇਖਣਾ, ਤੈਨੂੰ ਸੋਚਣਾ, ਤੈਨੂੰ ਮਹਿਸੂਸ ਕਰਨਾ, ਇਹ ਸਭ ਕੁਝ ਜੇ ਮੈਂ ਨਾ ਕਰਦਾ ਤਾਂ ਮੈਂ ਤੇਰੇ ਬਾਰੇ ਲਿਖ ਨਾ ਪਾਉਂਦਾ। ਜ਼ਰੂਰੀ ਤਾਂ ਨਹੀਂ ਕਿ ਗੱਲ ਕਰਨਾ ਹੀ ਪਿਆਰ ਹੈ, ਜ਼ਰੂਰੀ ਤਾਂ ਨਹੀਂ ਕਿ ਗੱਲ ਕਰਨਾ ਹੀ ਪਿਆਰ ਹੈ, ਚੋਰੀ ਚੋਰੀ ਦੇਖਣਾ, ਉਹਨੂੰ ਸਮਝਣਾ ਵੀ ਤਾਂ ਪਿਆਰ ਹੈ, ਜੋ ਹਰ ਪਲ ਇਹ ਅਹਿਸਾਸ ਕਰਵਾਉਂਦਾ ਕਿ ਉਹ ਮੇਰੇ ਨੇ, ਬਸ ਮੇਰੇ ਨੇ, ਬਸ ਮੇਰੇ ਨੇ। ਕੀ ਹੋਇਆ ਜੇ ਕਿਸੇ ਨੂੰ ਜਿੱਤ ਨਹੀਂ ਸਕਦੇ, ਕੀ ਹੋਇਆ ਜੇ ਕਿਸੇ ਨੂੰ ਜਿੱਤ ਨਹੀਂ ਸਕਦੇ, ਆਪਣੇ ਆਪ ਨੂੰ ਵੀ ਤਾਂ ਹਾਰ ਜਾਣਾ ਕਿਸੇ ਤੇ ਪਿਆਰ ਹੀ ਹੈ। ਜੇ ਅੱਖਰਾਂ ਨਾਲ ਪਿਆਰ ਸੀ ਤਾਈਓ ਤੇਰੇ ਤੋਂ ਸਭ ਕੁਰਬਾਨ ਸੀ, ਜੇ ਤੂੰ ਸੀ ਤਾਂ ਜਹਾਨ ਸੀ, ਜੇ ਤੂੰ ਨਹੀਂ ਤਾਂ ਸਭ ਵੀਰਾਨ ਸੀ। ਸ਼ੁਰੂ ਤੇਰੇ ਤੋਂ ਖਤਮ ਤੇਰੇ ਤੇ, ਸ਼ੁਰੂ ਤੇਰੇ ਤੋਂ ਖਤਮ ਤੇਰੇ ਤੇ, ਮੇਰੀ ਜ਼ਿੰਦਗੀ ਦੀ ਤੇਰੇ ਹੱਥ ਲਗਾਮ ਸੀ, ਮੇਰੀ ਜ਼ਿੰਦਗੀ ਦੀ ਤੇਰੇ ਹੱਥ ਲਗਾਮ ਸੀ, ਮੇਰੀ ਜ਼ਿੰਦਗੀ ਦੀ ਤੇਰੇ ਹੱਥ ਲਗਾਮ ਸੀ। ਇੱਕ ਛੋਟੀ ਜਿਹੀ ਚੀਜ਼ ਮੈਂ ਗਾਉਣੀ ਚਾਹੂੰਗਾ, ਲਿਖੀ ਸੀਗੀ। ਹਾਂਜੀ ਹਾਂਜੀ, ਬਸ ਇੱਕ ਮੈਨੂੰ ਦੱਸ ਦਿਓ ਮੈਂ, ਹਨਾ। पूछा था मैंने, पूछा था मैंने, बताया था तुमने, बता कर भी कुछ ना बताया था तुमने। पूछा था मैंने, बताया था तुमने, बता कर भी कुछ ना बताया था तुमने। मोहब्बत की पट्टी हटा कर जो देखा, चेहरा फरेबी छुपाया था तुमने। खुद की आग बुझाते बुझाते, खुद की आग बुझाते बुझाते, कितनों को यूं ही जलाया था तुमने। याद है वो पहली मुलाकात अपनी, कहीं कुछ तो मीठा खिलाया था तुमने। पूछा था मैंने, बताया था तुमने, बता कर भी कुछ ना बताया था तुमने। ਠੀਕ ਹੈ ਜੀ, ਹੈ ਟਾਈਮ ਤਾਂ ਠੀਕ, ਚਲੋ thank you, thank you so much, ਸ਼ੁਕਰੀਆ।